ਸ੍ਰੀ ਮੁਕਤਸਰ ਸਾਹਿਬ ਜ਼ਿਲ੍ਹੇ ਦੇ ਮਲੋਟ ਤੋਂ ਬਠਿੰਡਾ ਰੋਡ ਨੈਸ਼ਨਲ ਹਾਈਵੇ ਤੇ ਇੱਕ ਤੇਜ਼ ਰਫ਼ਤਾਰ ਟਿੱਪਰ ਨੇ ਮੋਟਰਸਾਈਕਲ ਤੇ ਸਵਾਰ ਭੈਣ ਭਰਾਵਾਂ ਨੂੰ ਇਸ ਭਿਆਨਕ ਤਰੀਕੇ ਨਾਲ ਟੱਕਰ ਮਾਰੀ ਕਿ ਇਸ ਹਾਦਸੇ ਵਿੱਚ 21 ਸਾਲ ਦੀ ਨੌਜਵਾਨ ਲੜਕੀ ਦੀ ਮੌਕੇ ਤੇ ਹੀ ਮੌਤ ਹੋ ਗਈ, ਜਦੋਂ ਕਿ ਉਸ ਦਾ ਭਰਾ ਮਲੋਟ ਦੇ ਸਿਵਲ ਹਸਪਤਾਲ ਵਿੱਚ ਜ਼ਿੰਦਗੀ ਅਤੇ ਮੌਤ ਦੀ ਲੜਾਈ ਲੜ ਰਿਹਾ ਹੈ।
ਮੇਰਾ ਬੇਟਾ ਤੇ ਬੇਟੀ ਹੈ ਜੀ।
ਕਿੱਥੇ ਹੋਇਆ ਜੀ?
ਬਠਿੰਡਾ ਰੋਡ ਤੇ ਜੀ।
ਬੇਟੀ ਮੈਰਿਡ ਸੀ ਕਿ ਅਨਮੈਰਿਡ?
ਅਨਮੈਰਿਡ ਹੈ ਜੀ।
ਡੈਥ ਹੋ ਗਈ?
ਹਾਂਜੀ।
ਬੇਟਾ ਠੀਕ ਹੈ ਜੀ?
ਬੇਟਾ ਸੱਟਾਂ ਲੱਗੀਆਂ ਹੋਈਆਂ ਉਹ ਠੀਕ ਹੈ ਜੀ।
ਐਕਸੀਡੈਂਟ ਹੋਇਆ ਕਿਸ ਤਰ੍ਹਾਂ ਹੈ?
ਪਤਾ ਨਹੀਂ ਲੱਗਿਆ ਜੀ, ਇਹਨਾਂ ਕਹਿੰਦੇ ਸਾਨੂੰ ਤਾਂ ਵੀ ਦੱਸਦੇ ਆ ਵੀ ਕੋਈ ਟਿੱਪਰ ਵੱਜਿਆ ਤੇ ਕੀ ਮਾਰਿਆ ਜੀ।
ਹੋਇਆ ਮਲੋਟ ਬਾਈਪਾਸ।
ਬਾਈਪਾਸ ਤੇ ਆ ਜੀ। ਮੈਂ ਤਾਂ ਆਪਦਾ ਡਿਊਟੀ ਜਾ ਰਿਹਾ ਸੀਗਾ, ਮੈਂ ਤਾਂ ਬੱਲੂਆਣੇ ਤੋਂ ਵਾਪਸ ਆਇਆ, ਮੈਂ ਆਪਦੀ ਡਿਊਟੀ ਜਾ ਰਿਹਾ ਸੀਗਾ।
ਮੈਡਮ, ਇਹ ਜਿਹੜਾ ਐਕਸੀਡੈਂਟ ਹੋਇਆ ਅੱਜ, ਤੇ ਸੁਬਾਹ ਕਿੰਨੇ ਵਜੇ ਆਏ ਜੀ ਤੁਹਾਡੇ ਕੋਲ?
ਇਹ ਸਾਡੇ ਕੋਲ ਇੱਥੇ ਕਰੀਬ 9:40 ਵਜੇ ਆਏ ਇੱਥੇ ਸੁਬਾਹ ਦੇ ਟਾਈਮ।
ਤੇ ਕਿੰਨੇ ਜਣਿਆਂ ਦਾ ਹੋਇਆ ਐਕਸੀਡੈਂਟ?
ਦੋ ਜਣੇ ਸੀਗੇ, ਇੱਕ ਮੇਲ ਹੈ, ਇੱਕ ਫੀਮੇਲ ਹੈ।
ਤੇ ਦੋਨੇ ਠੀਕ ਹੈ ਜੀ?
ਜਿਹੜਾ ਮੇਲ ਹੈ ਉਹਦੇ ਤੇ ਇੰਜਰੀਜ਼ ਹੈ, ਉਹਦਾ ਟ੍ਰੀਟਮੈਂਟ ਸਟਾਰਟ ਕਰ ਦਿੱਤਾ ਹੈ ਆਰਥੋਪੈਡਿਸ਼ਨ ਨੇ, ਉਹਨਾਂ ਦਾ ਡਾਕਟਰ ਅੰਕੁਸ਼ ਨੇ ਟ੍ਰੀਟਮੈਂਟ ਸਟਾਰਟ ਕੀਤਾ ਹੋਇਆ ਹੈ। ਜਿਹੜੇ ਫੀਮੇਲ ਹੈ ਉਹ ਤਾਂ ਉਹਨਾਂ ਦੀ ਡੈਥ ਹੋਈ ਸੀ, ਬ੍ਰੌਡ ਡੈਡ ਹੀ ਸੀ।
ਠੀਕ ਹੈ ਜੀ। ਜਿਹੜੇ ਇੱਥੇ ਆ ਉਹ ਇੱਥੇ ਹੀ ਹੈਗੇ ਕਿ ਬਾਹਰ ਤਾਂ ਨਹੀਂ ਭੇਜਿਆ ਉਹਨਾਂ ਨੂੰ?
ਨਹੀਂ ਜੀ ਨਹੀਂ, not at all, ਅਸੀਂ ਇੱਥੇ ਹੀ ਟ੍ਰੀਟ ਕਰ ਰਹੇ ਹਾਂ ਉਹਨਾਂ ਨੂੰ।
ਜਿਹੜੀ ਮੇਲ ਉਹਨਾਂ ਦੇ ਮੁੰਡੇ ਉਹਨਾਂ ਦੀ ਹਾਲਤ ਠੀਕ ਹੈ ਜੀ?
ਜਿਹੜਾ ਮੇਲ ਪੇਸ਼ੈਂਟ ਹੈ, ਹਾਂਜੀ, ਉਹਨਾਂ ਦੇ ਫ੍ਰੈਕਚਰ ਸਸਪੈਕਟ ਹੋ ਰਿਹਾ ਤੇ ਡਾਕਟਰ ਅੰਕੁਸ਼ ਉਹਨਾਂ ਨੂੰ ਟ੍ਰੀਟ ਕਰ ਰਹੇ।
ਹਾਂਜੀ ਹਾਂਜੀ। ਹਾਂਜੀ।
ਪੇਸ਼ੈਂਟ ਕੌਨਸ਼ੀਅਸ ਹੈ।
ਸ਼੍ਰੀ ਮੁਕਤਸਰ ਸਾਹਿਬ ਤੋਂ ਸੋਨੀ ਟੱਲਾ ਦੀ ਰਿਪੋਰਟ।